ਉਸੇ ਆਖੋਗੇ ਤਲਾਸ਼ ਤੇ ਸਿਰਫ ਮਨੁੱਖੀ ਜਨਮ ਦੇ ਚਾਹ ਸਕਦੀ ਹੈ ਸੁਖ ਪਸ਼ੂ ਨੂੰ ਵੀ ਚਾਹੀਦਾ ਹੈ ਦੁੱਖ ਪਸ਼ੂ ਦੀ ਵੀ ਮੰਗ ਨਹੀਂ ਹੈ ਦੁੱਖ ਤਾਂ ਉਹ ਵੀ ਭਜਦਾ ਹੈ ਜੀਵਨ ਪਸ਼ੂ ਨੂੰ ਵੀ ਚਾਹੀਦਾ ਹੈ ਮੌਤ ਜੀ ਪਸ਼ੂ ਨੂੰ ਵੀ ਨਹੀਂ ਚਾਹੀਦੀ ਮੌਤ ਦੇ ਡਰ ਤੋਂ ਉਹ ਵੀ ਭਜਦਾ ਹੈ ਪਰਮਾਤਮਾ ਪਰਮ ਜੀਵਨ ਹੈ ਤੇ ਪਰਮ ਸੁਖ ਹੈ ਸੁਖ ਦੀ ਮੰਗ ਹੀ ਪ੍ਰਮਾਤਮਾ ਦੀ ਮੰਗ। ਜੀਵਨ ਦੀ ਚਾਹਤ ਹੀ ਪ੍ਰਮਾਤਮਾ ਦੀ ਚਾਹਤ। ਕਿਉਂਕਿ ਪ੍ਰਮਾਤਮਾ ਪਰਮ ਜੀਵਨ ਹੈ, ਸਦ ਜੀਵਨ ਹੈ ਤੇ ਮਨੁੱਖ ਨੂੰ ਜੀਵਨ ਚਾਹੀਦਾ। ਪ੍ਰਮਾਤਮਾ ਸੁਖ ਹੈ ਤੇ ਪਰਮ ਸੁਖ ਹੈ। ਇਸੇ ਹਿਸਾਬ ਨਾਲ ਨਾਸਤਿਕ ਫਿਰ ਪਸ਼ੂ ਵੀ ਨਹੀਂ। ਇਹ ਵੀ ਮਰਜ਼ਾ। ਐਸਾ ਕੌਣ ਹੈ ਜਿਹਨੂੰ ਸੁੱਖ ਨਹੀਂ ਚਾਹੀਦਾ? ਐਸਾ ਕੌਣ ਹੈ ਜਿਹਨੂੰ ਜੀਵਨ ਨਹੀਂ ਚਾਹੀਦਾ ਭਾਵੇਂ ਤ੍ਰਿਗਤ ਦੇ ਜੀਵਨ ਹੋਵੇ ਕਿ세 ਦਾ ਜਿਵਣਾ ਤੇ ਉਹ ਵੀ ਚਾਹੁੰਦਾ ਹੈ ਜਿਵਣਾ ਤੇ ਸੱਪ ਵੀ ਚਾਹੁੰਦਾ ਹੈ ਉਹ ਵੀ ਦੇਖਦਾ ਹੈ ਇਧਰ ਖਤਰਾ ਹੈ ਤਾਂ ਉਹ ਮੋੜ ਕੇ ਭੱਜਦਾ ਹੈ ਜਿਵਣਾ ਤੇ ਸੂਰ ਵੀ ਚਾਹੁੰਦਾ ਹੈ ਜਦੋਂ ਉਹ ਦੇਖਦਾ ਹੈ ਮੈਨੂੰ ਪਕੜਨ ਲੱਗੇ ਨੇ ਉਹ ਵੀ ਭੱਜਦਾ ਹੈ ਤ੍ਰਿਗਤ ਤੋਂ ਤ੍ਰਿਗਤ ਜੋ ਨਹੀਂ ਵੀ ਜਿਵਣਾ ਚਾਹਦੀ ਹੈ ਜੀਵਨ ਦੀ ਲਾਲਸਾ ਹੀ ਪ੍ਰਮਾਤਮਾ ਦੀ ਲਾਲਸਾ ਹੈ ਕਿ ਪਰਮਾਤਮਾ ਪਰਮ ਜੀਵ ਹੈ ਪਰਮ ਜੀਵ ਸੁਖ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ ਹੈ ਕਿਉਂਕਿ ਪਰਮਾਤਮਾ ਪਰਮ ਸੁਖ ਹੈ ਪਸ਼ੂਆਂ ਕੋਲ ਵੀ ਭੁੱਲ ਹੋ ਜਾਂਦੀ ਏ ਮਨੁੱਖ ਕੋਲ ਵੀ ਭੁੱਲ ਹੋ ਜਾਂਦੀ ਏ ਜਿੱਥੇ ਜਿੱਥੇ ਉਹ ਸੁਖ ਦੀ ਕਲਪਨਾ ਕਰਦਾ ਹੈ ਉੱਥੇ ਸਿਰਫ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਏ ਸੁਖ ਨਹੀਂ ਮਿਲਦਾ ਤੇ ਜਿੱਥੇ ਸੁਖ ਹੈ ਤਲਾਸ਼ ਨਹੀਂ ਕਰੇ ਉਜੜੇ ਬੈਨ ਨਹੀਂ ਕਰਦਾ ਮੈਂ ਫਿਰ ਦौराਵਾ ਸੁਖ ਦੀ ਕਲਪਨਾ ਜਿਨ੍ਹਾਂ ਜਿਨ੍ਹਾਂ ਨਾਲ ਜੋੜਦਾ ਹੈ ਜਿਨ੍ਹਾਂ ਜਿਨ੍ਹਾਂ ਨਾਲ ਸੁਖ ਦੀ ਇੱਛਾ ਜੋੜਦਾ ਹੈ ਅਗਰ ਉਹ ਮਿਲ ਵੀ ਜਾਏ ਤਾਂ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ ਸੁਖ ਨਹੀਂ ਮਿਲਦਾ ਸੁਖ ਜਿੱਥੇ ਹੈ ਉੱਥੇ ਤਲਾਸ਼ ਨਹੀਂ ਹੈ ਜੀਵਨ ਦਰ ਜੀਵਨ ਚੱਲਦਾ ਭਾਈ ਨੰਦ ਲਾਲ ਇਹ ਕਹਿੰਦੇ ਰਹੇ ਨੇ ਹਰ ਜੀਵਨ ਦੇ ਵਿੱਚ ਮੇਰੋ ਜੀਵਨ ਤੇ ਚਾਹੀਦਾ ਸੁੱਖ ਤੇ ਚਾਹੀਦਾ ਸ ਜੋ ਕੁਛ ਨੰਦ ਲਾਲ ਕਹਿ ਰਹੇ ਨੇ ਇੱਕ ਸੂਫੀ ਵੀ ਕਹਿੰਦਾ ਉਹਦੇ ਕਹਣੇ ਨਾਲ ਇਹ ਵੀ ਸਪਸ਼ਟ ਹੋਇਆ ਕਿ ਇਸਲਾਮ ਦੇ ਵਿੱਚ ਵੀ ਕੁਝ ਐਸੇ ਫਕੀਰ ਨੇ ਜੋ ਬਾਰ ਬਾਰ ਦੇ ਜਨਮ ਨੂੰ ਮੰਨਦੇ ਕਹਿੰਦੇ ਜੋ ਇਹਨਾਂ ਦੇ ਸ਼ਮਸ ਤਬਰੇ ਸਭ ਤੋਂ ਅਗਰਸਰ ਹੈ ਸਭ ਤੋਂ ਅੱਗੇ ਉਹ ਕਹਿੰਦੇ ਆਦਮ ਨਾ ਬੋਦੋ ਮਨ ਬੋਦਮ ਐ ਖੁਦਾਵੰ ਤਾਲਾ ਇਸ ਤਰ੍ਹਾਂ ਦੇ ਮਨੁੱਖ ਤੋਂ ਨਹੀਂ ਬਣਾਏ ਸਨ ਪਰ ਮੈਂ ਤੇ ਉਦੋਂ ਵੀ ਸੀ ਅਜੇ ਮਨੁੱਖ ਦਾ ਢਾਂਚਾ ਤੋਂ ਇਸ ਤਰ੍ਹਾਂ ਦਾ ਨਹੀਂ ਬਣਾਇਆ ਸੀ ਜਿਵੇਂ ਹੁਣ ਮੈਂ ਪਰ ਫਿਰ ਵੀ ਮੈਂ ਤੇ ਐ ਸੀ ਆਦਮ ਨਾ ਬੋਦੋ ਮਨ ਬੋਦਮ ਹਵਾ ਨਾ ਬੋਧੋ ਮਨ ਬੋਧੰ ਹਵਾ ਕਹਿੰਦੇ ਨੇ ਮਾਇਆ ਇਹ ਮਾਇਆ ਰੂਪੀ ਛਲ ਰੂਪੀ ਤੋ ਸੰਸਾਰ ਵੀ ਨਹੀਂ ਬਣਾਇਆ ਸੀ ਮਾਇਆ ਦਾ ਅਖਰੀ ਅਰਥ ਕਰੋਗੇ ਤੇ ਛਲ ਜੋ ਦਿਖਾਈ ਦੇਵੇ ਤੇ ਪਕੜ ਦੇ ਚਨਾ ਹੋਵੇ ਪ੍ਰਭਾਵਤ ਵੀ ਕਰੇ ਤੇ ਪਕੜ ਦੇ ਚਨਾ ਹੋਵੇ ਜਿਵੇਂ ਹਵਾ ਨੂੰ ਮੁਠੀ ਚ ਬੰਦ ਕਰਨਾ ਚਾਹੀਏ ਤੇ ਹਵਾ ਨਿਕਲ ਜਾਏ ਮੁਠੀ ਦੇ ਚਾਂ ਇਸ ਤਰ੍ਹਾਂ ਸੰਸਾਰ ਦੇ ਹਰ ਚੀਜ਼ ਨੂੰ ਅਸੀਂ ਪਕੜਨੇ ਆ ਮੁੱਠ ਦੇ ਚ ਨਿਕਲ ਜਾਂਦੀ ਉੱਤੀ ਚ ਰਹਿੰਦੀ ਇਹਨੂੰ ਕਹਿੰਦੇ ਨੇ ਮਾਇਆ ਮਾਈ ਮਾਇਆ ਛਲ ॠਣੁ ਕੀ ਅਗਨ ਮੇਗ ਕੀ ਛਾਇਆ ਗੋਬਿੰਦ ਭਜਨ ਬਿਨ ਹੜਕਾ ਅਜਲ ਐਸ ਵਾਸੇ ਭਗਤ ਕਬੀਰ ਜੀ ਨੇ ਤੇ ਕਹਿ ਦਿੱਤਾ ਠੀਕ ਹੈ हे ਪ੍ਰਭੂ ਸੰਸਾਰ ਦੇ ਇਤੇ ਬੜੀਆਂ ਠਗੀਆਂ ਚਲਦੀਆਂ ਨੇ ਔਰ ਬੜੇ ਠੱਗ ਨੇ ਪਰ ਤੂੰ ਸਭ ਤੋਂ ਵੱਡਾ ਠੱਗ ਐਜ ਕਹੇ ਹਰ ਠੱਗ ਜਗ ਕੋ ਠਗੌ ਰੇ ਲਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਹਰ ਠੱਗ ਬੜਾ ਵੱਡਾ ਠੱਗ ਹੈ ਤੂੰ ਐ ਮਾਇਆ ਬੜਾ ਕੇ ਤੋ ਸਾਨੂੰ ਛਲ ਲਿਆ ਤੇ ਪਰਮ ਸੁਖ ਤੋ ਅਸੀਂ ਵਾਂਝੇ ਰਹੇ ਪਰਮ ਜੀਵਨ ਤੋ ਅਸੀਂ ਵਾਂਝੇ ਰਹੇ ਇਨਾ ਵਿਖੜਾ ਪਰਚਾ ਤੋ ਪਾਇਆ ਪਾਇਆ ਹਲ ਨਹੀਂ ਆਉਂਦਾ ਇਨ ਮਾਇਆ ਜਗਦੇਸ ਗੁਸਾਈ ਤੁਮਰੇ ਚਰਨ ਬਿਸਾਰੇ ਕਿੰਚਤ ਪ੍ਰੀਤ ਨਾ ਉਪਜੇ ਜਨ ਕੋ ਜਨ ਕਹਾ ਕਰੇ ਬੇਚਾਰੇ ਕੀ ਕਰੀਏ ਐਸਾ ਤੋ ਪਰਚਾ ਪਾਇਆ ਹਲ ਨਹੀਂ ਆਉਂਦਾ ਹਲ ਨਹੀਂ ਆਉਂਦਾ ਔਰ ਬਲਚੇ ਚੀ ਬੰਦਾ ਉਲਝ ਕੇ ਰਹਿ ਜਾਂਦਾ ਹੈ ਸੰਸਾਰ ਦੇ ਚ ਉਲਝ ਕੇ ਰਹਿ ਜਾਂਦਾ ਹੈ ਪਰਵਾਰ ਦੇ ਚ ਇਹ ਉਲਝ ਕੇ ਰਹਿੰਦਾ ਹੈ ਸੰਸਾਰ ਦੀਆਂ ਸਮੱਸਿਆਵਾਂ ਦੇ ਚ ਫਸ ਕੇ ਰਹਿ ਜਾਂਦਾ ਹੈ ਹਰ ਠੱਗ जग ਕੋ ਠਗ ਹੋ ਰੇ ਐਸਾ ਕਵੀਲ ਲੈ ਇਸਲਾਮ ਇਸ ਨੂੰ ਕਹਿੰਦੇ ਨੇ ਹਵਾ ਰੱਬ ਨੇ ਹਵਾ ਖੜਾ ਕੀਤਾ ਬੰਦਾ ਇਸੇ ਚ ਫਸ ਕੇ ਰਹਿ ਜਾਂਦਾ ਪਰ ਸ਼ਮਸ ਤਵਰੇਜ਼ ਕਹਿੰਦਾ ਹੈ ਏ ਖੁਦਾ ਮੈਂ ਤੇਰੇ ਹਵੇ ਤੋਂ ਵੀ ਪੁਰਾਣਾ ਅੱਜ ਦਾ ਨਹੀਂ ਉਹ ਵਾਨਾ ਬੋਦੋ ਮਨ ਬੋਦਮ ਇਹ ਕਸਨਾ ਬੋਦੋ ਮਨ ਬੋਦਮ ਮਨ ਆਸ਼ਕੇ ਦੇ ਰੀਨਾ ਇਹ ਜੋ ਮੈਂ ਅੱਖਾਂ ਨਾਲ ਦੇਖਦਾ ਇਹ ਕੁਝ ਵੀ ਨਹੀਂ ਸੀ ਮੈਂ ਹੈ ਪ੍ਰਭੂ ਬੜਾ ਪੁਰਾਣਾ ਪ੍ਰੇਮੀ ਆ ਤੇਰਾ ਮਨ ਆਸ਼ਕੇ ਦੇ ਰੀਨਾ ਮੈਂ ਬਹੁਤ ਪੁਰਾਣਾ ਬਹੁਤ ਲੰਬੇ ਸਮੇਂ ਤੋਂ ਤੇਰਾ ਆਸ਼ਕਾਂ ਤੇਰੀ ਤਲਾਸ਼ ਤੇ ਜੀਵਨ ਕਿਸ ਤਰ੍ਹਾਂ ਦਾ ਵੇਸੇ ਦ੍ਰਿਸ਼ ਅਦ੍ਰਿਸ਼ ਜੀਵਨ ਨੂੰ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਪਰਮਾਤਮਾ ਹੈ ਪਰਮ ਸੁਖ ਚਾਹੀਦਾ ਸੀ ਜੋ ਦੁੱਖ ਦੇ ਚ ਨਾ ਬਦਲੇ ਪਰਮ ਸੁਖ ਪਰਮਾਤਮਾ ਹੈ खेड़ा खेड़ा पर जिते जिते परम खेड़ा चाहिदा से ਜਿਹਦੇ ਚ ਮੁਰਝਾਣਾ ਨਾ ਹੋਵੇ ਤੋਂ ਪਰਮ ਖੇੜਾ ਤੇ ਪਰਮਾਤਮਾ ਹੈ ਇੰਜ ਕਹਿ ਲੋ ਮੰਗ ਤੇ ਹਰ ਇੱਕ ਦੀ ਤਲਬ ਤੇ ਹਰ ਇੱਕ ਦੀ ਪਰਮਾਤਮਾ ਹੈ ਪਰ ਇੱਕ ਭੁਲੇਖਾ ਪੈ ਜਾਂਦਾ ਜਿੱਥੇ ਜਿੱਥੇ ਪਰਮਾਤਮਾ ਦੀ ਕਲਪਨਾ ਕਰਦਾ ਹੈ ਉੱਥੇ ਨਹੀਂ ਹੈ ਉੱਥੋਂ ਨਹੀਂ ਮਿਲਦਾ ਇਹ ਪਰਮ ਸੁੱਖ ਉੱਥੋਂ ਨਹੀਂ ਮਿਲਦਾ ਇਹ ਪਰਮ ਜੀਵਨ ਰਬ ਦਾ ਰਿਆ ਕਹਿੰਦੇ ਆਬੇ ਹਯਾਤ ਨੂੰ ਸਿਕੰਦਰ ਵੀ ਮਰਾਨਾ ਰਸਾਇਣ ਬਣਾਉਂਦੇ ਰਹੇ ਨੇ ਭਾਰਤ ਦੇ ઋષਿ मुनि ਵੀ ਔਰ ਕਾਇਆ ਕਲਬ ਕਰਦੇ ਰਹੇ ਨੇ ਕਾਇਆ ਨੂੰ ਕਲਬ ਕਰਨ ਦਾ ਮਤਲਬ ਇਹ ਹੈ 80 ਸਾਲ ਦਾ ਹੁਣ ਬੁੱਢਾ ਇਹਨੂੰ ਕਲਬ ਕਰਨਾ ਤੇ ਫਿਰ 25 26 ਸਾਲ ਦੇ ਜਵਾਨ ਬਣ ਜਾਏ ਇਹਨੂੰ ਕਹਿੰਦੇ ਕਾਇਆ ਨੂੰ ਕਲਬ ਕਰਨਾ ਔਰ ਕਈ ਦਫਾ ਇਕਾਇਆ ਕਲਪ ਕੀਤੀ ਜਾ ਸਕਦੀ ਹੈ ਇਸ ਤਰ੍ਹਾਂ ਦੀ ਖੋਜ ਪ੍ਰਾਚੀਨ ઋષਿ ਮੁਨੀ ਕਰਦੇ ਰਹੇ ਇਹਦਾ ਮਤਲਬ ਹੈ ਸਦੀਵੀ ਜੀਵਨ ਚਾਹੀਦਾ ਲੱਭਦੇ ਰਹੇ ਨੇ ਰਸਾਇਣ ਬਣਾਉਂਦੇ ਰਹੇ ਨੇ ਜਿਹਦੇ ਖਾਣ ਨਾਲ ਪੀਣ ਨਾਲ ਮਨੁੱਖ ਮਰੇ ਮਰੇ ਅੱਜ ਦੇ ਸੈਂਟਿਸਟ ਵੀ ਯਤਨ ਪੇ ਕਰਦੇ ਨੇ ਮਨੁੱਖ 300 400 ਸਾਲ ਤੱਕ ਜ਼ਿੰਦਾ ਰਹਿ ਸਕੇ। ਲਬਦੇ ਪੈਣੇ ਕੋਸ਼ਿਸ਼ ਪੈ ਕਰਦੇ। ਯਤਨ ਪੈ ਜੁਟਾਉਂਦੇ। ਸਦੀਵੀ ਜੀਵਨ ਦੀ ਪਿਆਸ ਮਨੁੱਖ ਦੇ ਅੰਦਰ ਬੜੀ ਪਰਬਲ ਹੈ। ਸਦੀਵੀ ਸੁਖ ਦੀ ਤਲਬ ਮਨੁੱਖ ਦੇ ਅੰਦਰ ਬੜੀ ਪਰਬਲ ਹੈ। ਤੇ ਹੁਣ ਮੈਂ ਫਿਰ ਅਰਜ਼ ਕਰਾਂ ਸਦੀਵੀ ਜੀਵਨ ਪਰਮਾਤਮਾ ਹੈ। ਸਦੀਵੀ ਸੁਖ ਪਰਮਾਤਮਾ ਹੈ, ਬਾਕੀ ਨਹੀਂ। ਕਦਰੇ ਵੀ ਨਹੀਂ ਮੰਗ ਠੀਕ ਹੈ ਮੰਗ ਦੀ ਪੂਰਤੀ ਦਾ ਸਾਧਨ ਗੱਲ ਕਈ ਵਾਰ ਕੋਈ ਜਾ ਸਾਹ ਮਿੱਤਰ ਮਿਲਦਾ ਕਹਿ ਲੈਂਦਾ ਹੈ ਗੈਣੀ ਜੀ ਫਲਾਣੇ ਦੀ 30 40 ਸਾਲ ਪਹਿਲੇ ਆਖੀ ਹੋਈ ਗੱਲ ਭੁੱਲਦੀ ਨਹੀਂ ਕਿਉਂ ਝੋਟ ਕਰ ਗਏ ਉਹ ਸਗਦਾ ਉਸਨੇ ਗੱਲ ਕੱਢੀ ਹੋਵੇ ਕੋਈ ਕੌੜਾ ਬਚਨ ਬੋਲਿਆ ਹੋਵੇ ਝੋਟ ਕਰ ਗਏ ਸਿਮਰਤੀ ਦਾ ਹਿੱਸਾ ਬਣ ਗਈ ਹੈ ਉਹ ਵੀ ਅੰਦਰ ਪਈ ਕੁਝ ਸੁਣਿਆ ਸੀ ਸੁਣ ਕੇ ਬਿਸਮਾਦਤਾਰੀ ਹੋਇਆ ਬੜੀ ਖੁਸ਼ੀ ਮਿਲੀ ਆਨੰਦ ਮਿਲੇਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਕੁਝ ਸੁਣਿਆ ਸੀ ਤੇ ਚੋਟ ਬੜੀ ਲੱਗ ਗਈ ਐਸਾ ਬੋਲ ਸੀ बड़ी चोट लगी बड़ा दुख मिले सिमरती का हिस्सा बन गए जबान ने कुछ खादा से खा के बड़ा अजीब और गरीब स्वाद आया बड़ा ही रस आया सिमरती का हिस्सा बन पर ऐसी कोई चीज़ जा पाई ਜ਼ਹਿਰ ਤੋਂ ਵੀ ਕੌੜੇ ਬਿਲਕੁਲ ਫਿੱਕੇ ਬਿਲਕੁਲ ਬੇਸਵਾਦੀ ਉਸ ਨਾਲ ਵੀ ਇੱਕ ਆਗਾਤ ਪਹੁੰਚਦਾ ਹੈ ਔਰ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ ਅਜੋਕੇ ਸੈਂਟਿਸਟ ਕਹਿੰਦੇ ਪੈਨੇ ਨਾਸਕਾ ਜੋ ਸੁੰਘਦੀ ਹੈ ਇਹ ਸਿਮਰਤੀ ਦੀ ਛਾਪ ਸਭ ਤੋਂ ਪਰਬਲ ਪੈਂਦੀ ਹੈ ਇੰਜ ਕਹਿੰਦੇ ਅਜੋਕੇ ਵਿਗਿਆਨਕ ਅੱਜ ਦਾ ਵਿਗਿਆਨ ਐਸਾ ਕਹਿੰਦਾ ਹੈ ਕੁਝ ਸੁਗੰਧ ਜਿਹਨੂੰ ਸੁੰਘਦਿਆਂ ਬੜਾ ਰਸ ਆ ਗਿਆ ਨਾਸਕਾ ਦੇ ਰਾਹੀਂ ਬੜਾ ਰਸ ਮਿਲ ਗਿਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਔਰ ਉਹ ਇਹ ਕਹਿੰਦੇ ਨੇ ਬਾਕੀ ਇੰਦਰੀਆਂ ਨਾਲੋਂ ਇਸ ਇੰਦਰੀ ਦੇ ਆਛਾਪ ਜ਼ਿਆਦਾ ਪੈਜਾ ਕਿਸ ਆਧਾਰ ਤੇ ਕਹਿੰਦੇ ਨੇ ਉਹ ਤੇ ਉਹਨਾਂ ਦੀ ਖੋਜ ਐ ਪਰ ਕਹਿਣ ਲੱਗ ਪਏ ਪਰ ਭਿਆੰਕਰ ਕੋਈ ਦੁਰਗੰਧ ਲੰਗਿਆ ਕਿਸੇ ਪਾਸੋਂ ਬੜੀ ਭਿਆੰਕਰ ਦੁਰਗੰਧ ਲੱਕਤੇ ਕਪੜਾ ਦੇਣ ਨੂੰ ਜੀ ਕੀਤਾ ਉਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਯਾਦ ਦਾ ਹਿੱਸਾ ਬਣ ਜਾਂਦਾ कदी कदाई ध्यान अंदर जाता है सुगंध दुर्गंध याद कड़ी कई गाल याद आ जाती है भावे तीस साल पहले किसी ने गाल साल पहले सुन के आनंद आयाद आ ਜੋ ਵੇਖ ਕੇ ਬੜਾ ਰਸ ਮਿਲਿਆ ਜਾਂ ਵਹਿ ਕੇ ਬੜਾ ਸਹਿਮ ਪੈਦਾ ਹੋ ਗਿਆ ਭਾਵੇਂ ਵੀ 30 ਸਾਲ 40 ਸਾਲ ਪੁਰਾਣਾ ਜਦ ਵੀ ਕਦੀ ਧਿਆਨ ਅੰਦਰ ਜਾਂਦਾ ਹੈ ਯਾਦ ਆ ਜਾਂਦਾ ਉਸ ਪਾਸੇ ਧਿਆਨ ਉਸ ਸਿਮਰਤੀ ਦੀ ਤਰਫ ਜਦ ਧਿਆਨ ਜਾਂਦਾ ਹੈ ਯਾਦ ਆ ਜਾਂਦਾ ਇਸੇ ਤਰ੍ਹਾਂ ਛੁਇਆ ਕਿਸੇ ਨੂੰ ਬਹੁਤ ਕੋਮਲ ਬੜਾਈ ਕੌਮਰ ਸਪਰਸ਼ਤਾ ਖਲੜੀ ਦਾ ਰਸ ਹੈ ਕਿਸੇ ਮਿੱਤਰ ਨੂੰ ਗੱਲ ਨਾਲ ਲਾਇਆ ਪੁੱਤਰ ਨੂੰ ਗੱਲ ਨਾਲ ਲਾਇਆ ਸਪਰਸ਼ਤਾ ਸੁਖ ਮਿਲਿਆ ਰਸ ਮਿਲਿਆ ਉਹ ਵੀ ਸਿਮਰਤੀ ਦਾ ਹਿੱਸਾ ਬਣ ਕਿਸੇ ਬਲਦੇ ਹੋਏ ਅੰਗਾਰੇ ਨੂੰ ਜਾਂ ਗਰਮ ਚੀਜ਼ ਨੂੰ ਹੱਥ ਲਾਇਆ ਇੱਕਦਮ ਹੱਥ ਜਲਿਆ ਚਣ ਚਾਲੇ ਬਹਿ ਗਏ ਇਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਅੰਦਰ ਛਾਪ ਬਣ ਜਾਂਦੀ ਜਦ ਵੀ ਕਦੀ ਧਿਆਨ ਉਸ ਕੋਨੇ ਚ ਜਾਂਦਾ ਹੈ ਜਿਵੇਂ ਹੱਥ ਜਲਿਆ ਸੀ ਯਾਦ ਆ ਜਾਂਦਾ ਭਾਵੇਂ 30 ਸਾਲ ਪਹਿਲੇ ਜਲਿਆ ਸੀ ਭਾਵੇਂ 20 ਸਾਲ ਪਹਿਲੇ ਜਲਿਆ ਸੀ ਛੁਇਆ ਹੈ ਬੜਾ ਕੋਮਲ ਛੁਇਆ ਹੈ ਸਪਰਸ਼ ਕੀਤਾ ਹੈ ਬੜਾ ਰਸ ਮਿਲੇ ਉਹਦੀ ਵੀ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਜਦ ਵੀ ਕਦੀ ਧਿਆਨ ਉਸ ਕੋਣੇ 'ਚ ਜਾਂਦਾ ਹੈ ਉਹ ਘਟਨਾ ਯਾਦ ਆ ਜਾਂਦੀ ਪਰ ਛੋਇਆ ਤੇ ਹੱਥ ਜਲ ਗਏ ਹੱਥ ਜਲ ਗਏ 3 ਸਾਲ ਪਹਿਲੇ ਮੈਨੂੰ ਲੋਹ ਲੱਗ ਗਈ ਬਹੁਤ ਗਰਮ ਜੋਨ ਦਾ ਮੈਨਾ ਸੀ ਇਹ ਰਾਜਸਥਾਨ ਦੇ ਪਿਆਸੇ ਤੇ ਭੁੱਖੇ ਹਿਰਨ ਮਰਨ ਲੱਗ ਪਏ ਸਨ ਮੋਰ ਵੀ ਮਰਨ ਲੱਗ ਪਏ ਸਨ 4-500 ਮੋਰ 3 ਸਾਲ ਪਹਿਲੇ ਇਕੱਠੇ ਹੀ ਮਰ ਗਏ بارشਾਂ ਹੋਈਆਂ ਨਾ ਦੋ 3 ਸਾਲ ਦਾ ਤੇ ਪਹਾੜਾਂ ਦੇਤੇ ਜਿਹੜੇ ਝਰਨੇ ਸਨ ਸਰੋਵਰ ਸਨ ਸੁੱਕ ਗਏ ਰਾਜਸਥਾਨ ਗਵਰਨਮੈਂਟ ਚਿੰਤਾ ਚ ਭਈ ਤੇ ਮੋਰ ਸਾਰੇ ਹੀ ਮਰ ਗਏ ਜਿੰਨੀਆਂ ਧਾਰਮਿਕ ਸੰਸਥਾਵਾਂ ਲੈਣਾ ਉਹ ਅੱਗ ਗਿਆ ਯਾਰ ਟੈਂਕਰਾਂ ਦੇ ਰਾਹੀਂ ਪਾਣੀ ਯਤਨਾ ਦੇ ਨਾਲ ਉੱਪਰ ਪਹੁੰਚਾਣਾ ਸ਼ੁਰੂ ਕੀਤਾ ਪਹਾੜ ਦੇ ਕੋਲੋਂ ਲੈ ਜਾ ਕੇ ਫਿਰ ਮਸ਼ਕਾਂ ਦੇ ਚ ਪਾ ਕੇ ਪਾਣੀ ਉੱਪਰ ਪਹੁੰਚਾਇਆ ਜਿੱਥੇ ਜਿੱਥੇ ਸਰੋਵਰ ਸੰ ਕਿਧਰੇ ਸਾਧਨ ਸੀ ਬਿਜਲੀ ਦਾ ਤੇ ਮੋਟਰਾਂ ਦੇ ਰਾਹੀਂ ਉੱਪਰ ਪਹੁੰਚਾਇਆ ਇਹ ਹਰ ਧਾਰਮਿਕ ਸੰਸਥਾ ਅੱਗੇ ਆਏ ਇਹ ਦੋ ਤਿੰਨ ਹਿਰਨ ਮਰੇ ਕਿਦਰੇ ਸੈਰ ਕਰਦੇ ਆ ਮੈਂ ਵੀ ਦੇਖ ਲੈ। ਉਹ ਪਾ ਰੋਜ਼ ਅ ਮੇਰਾ ਭਤੀਜਾ ਮੇਸ਼ੀ ਜੀਪ ਭਰ ਲੈਂਦੇ ਸੀ। ਕਾਦੀ ਔਰ ਇਸ ਤੋਂ 엘ਾਵਾ ਹੋਰ ਜੋ ਹਿਰਨ ਖਾਂਦੇ ਨੇ ਜੀਪ ਲਦ ਲੈਂਦੇ ਸੀ ਉੱਪਰ ਚੱਲੇ ਜਾਂਦੇ ਸੀ। ਜਿੱਥੇ ਤੱਕ ਜੀਪ ਜਾ ਸਕਦੀ ਸੀ ਫਿਰ ਸਮਾਨ ਚੁੱਕ ਕੇ ਉੱਥੇ-ਉੱਥੇ ਖੜੇ ਰਹੇ ਸੀ ਜਿੱਥੇ ਵਿਚਾਰੇ ਹਿਰਨ ਰਜ਼ਕ ਦੀ ਤਲਾਸ਼ ਦੇ ਸੀ ਇੱਕ ਦਿਨੇ ਦ੍ਰਿਸ਼ ਮੈਂ ਦੇਖਣ ਲੱਗ ਪਿਆ ਮੈਂ ਕਿ ਹੁਣ ਤਾਂ ਹੀ ਜਾਣਾ ਇਹ ਸਾਰਾ ਖਾ ਲੈਣਗੇ ਦੇਖਦੇ ਲੋ ਬੜੇ ਚੱਲ ਨਹੀਂ ਸੀ ਗਰਮੀ ਬੜੀ ਵੇਲ ਹੈਗਾ ਸੀ ਬਾਵੇਂ ਸ਼ਾਮ ਦਾ ਵਕਤ ਬੈਠਾ ਮੈਂ ਦਰਖਤ ਦੇ ਥੱਲੇ ਘਰ ਆਂਦਿਆ ਲੋਕ 15 ਵੇਦਨ ਤੇ ਫਿਰ ਮੈਂ ਮੰਜੇ ਤੋਂ ਉੱਠੇ ਨਹੀਂ ਸਕਿਆ ਇਲਾਜ ਚੱਲਦਾ ਰਿਹਾ ਉਹ ਜਿਹੜੇ ਲੱਗੇ ਲੋਹ ਭਾਵੇਂ 3 ਸਾਲ ਪਹਿਲੇ ਲੱਗੇ ਸਿਮਰਤੀ ਦਾ ਹਿੱਸਾ ਬਣ ਗਏ ਅੰਗ ਬਣ ਗਏ ਜਦ ਵੀ ਕਦੀ ਧਿਆਨ ਉਸ ਕੋਨੇ 'ਚ ਜਾਂਦਾ ਹੈ ਉਹ ਗਰਮ ਗਰਮ ਹਵਾ ਜੋ ਮੈਨੂੰ ਲੱਗਦੀ ਰਹੀ ਉਹ ਦਰਖਤ ਉਹ ਹਿਰਨਾ ਦਾ ਦ੍ਰਿਸ਼ ਯਾਦ ਆਜਾਂ ਉਹ ਨਹੀਂ ਏ ਇਹ ਗੱਲ ਪੂਰੀ ਪਕੜੇ ਚ ਆਪ ਜੀ ਦੀ ਆ ਗਈ ਹਰ ਇੱਕ ਦੇ ਅੰਦਰ ਇਸ ਤਰ੍ਹਾਂ ਦੀਆਂ ਸਿਮਰਤੀਆਂ ਚੱਲਦੀਆਂ ਮੂਲ ਰੂਪ ਦੇ ਚ ਹੁਣ ਮੈਂ ਇਤਨਾ ਕਹਿ ਰਿਹਾ ਕੁਝ ਵੇਖਿਆ ਸੀ ਕੁਝ ਸੁਣਿਆ ਸੀ ਕੁਝ ਚਖਿਆ ਸੀ ਕੁਝ ਸੁੰਘਿਆ ਸੀ ਕੁਝ ਸਪਰਸ਼ ਕੀਤਾ ਸੀ ਝੋਟ ਬੜੀ ਲੱਗ ਸਹਿਮ ਬੜਾ ਪੈਦਾ ਦੁੱਖ ਬਹੁਤ ਮਿਲੇ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ ਯਾਦ ਦਾ ਹਿੱਸਾ ਬਣ ਜਾਂਦਾ ਹੈ। ਇੱਕ ਨਵੀਂ ਫਾਈਲ ਤਿਆਰ ਹੋ ਜਾਂਦੀ ਹੈ ਪਿੱਛੇ ਰੱਖ ਦਿੱਤੀ ਜਾਂਦੀ ਹੈ। ਪਰ ਵੇਖਿਆ ਸੀ, ਸੁਣਿਆ ਸੀ, ਚਖਿਆ ਸੀ, ਸਪਰਸ਼ ਕੀਤਾ ਸੀ, ਸੁੰਘਿਆ ਸੀ, ਰਸ ਬੜਾ ਮਿਲਿਆ। ਸੁੱਖ ਬੜਾ ਮਿਲਿਆ। ਆਨੰਦ ਆਇਆ। ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ। ਔਰ ਇਹ ਸਿਮਰਤੀ ਵੀ ਅੰਦਰ ਬਣੀ ਰਹਿੰਦੀ ਏ ਮਿੱਠਦੀ ਨਹੀਂ ਆਰਮਕ ਅਨਭਵੀ ਪੁਰਸ਼ ਤੇ ਕਹਿੰਦੇ ਨੇ ਕਰੋੜਾ ਜਨਮਾਂ ਦੀਆਂ ਸਿਮਰਤੀਆਂ ਸਾਡੇ ਅੰਦਰ ਪਈਆਂ ਨੇ ਇੱਕ ਜਨਮ ਦੀਆਂ ਨਹੀਂ ਕਿਉਂਕਿ ਕਰੋੜਾ ਜਨਮਾਂ ਦੇ ਚ ਕਦੀ ਦੁੱਖ ਭੋਗਦੇ ਰਹਿਆ ਕਦੀ ਸੁਖ ਕਦੀ ਦਿਨ ਦੇ ਚ ਜੀਉਂਦੇ ਰਹਿਆ ਕਦੀ ਰਾਤ ਦੇ ਕਦੀ ਹੱਸਦੇ ਰਹਿਆ ਕਦੀ ਰੋਂਦੇ ਰਹੇ ਕਦੀ ਦੁੱਖ ਹੀ ਕਦੀ ਸੁਖ ਹੀ ਇਤੇ ਨਾਲ ਚੱਲਦਾ ਹੈ ਜੇ ਜ਼ਿੰਦਾ ਹਾਂ ਤਾਂ ਰਾਤ ਦੇ ਵਿੱਚ ਵੀ ਜੀਣਾ ਪੈਗਾ ਦਿਨ ਦੇ ਵਿੱਚ ਵੀ ਜੀਣਾ ਜੀਵਨ ਚੱਲ ਰਿਹਾ ਹੈ ਤਾਂ ਦੁੱਖਾਂ ਚ ਵੀ ਜੀਣਾ ਪੈਗਾ ਸੁੱਖਾਂ ਚ ਵੀ ਜੀਣਾ ਦੁੱਖ ਸੁੱਖ ਦੀ ਅੰਦਰ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦੀ ਇੰਜ ਕਹਿ ਲੋ ਫਾਇਲਾਂ ਦਾ ਅੰਬਾਰ ਲਗਿਆ ਪਿਆ ਕਰੋੜਾਂ ਜਨਮਾਂ ਅੰਦਰ ਇਤਨੇ ਸਿਮਰਦੇ